ਤੋਂ ਮਿੱਟੀ ਦੇ ਵਿੱਚੋਂ ਨਿੱਕਲਿਆ ਬੰਦਾ। ਜਦੋਂ ਜੇਸੀਬੀ ਨਾਲ ਮਿੱਟੀ ਪੱਟੀ ਗਈ, ਵਿੱਚੋਂ ਬੰਦਾ ਨਿਕਲਿਆ ਤੇ ਜਿਹੜੇ ਉਸਦੇ ਸਾਹ ਚੱਲਦੇ ਸੀਗੇ, ਮਿੱਟੀ ਦੀ ਢਿੱਗ ਡਿੱਗਣ ਨਾਲ ਉਹ ਬੰਦਾ ਜਿਹੜਾ ਵਿੱਚ ਦਬ ਗਿਆ ਸੀ। ਪਹਿਲਾਂ ਤਾਂ ਕਹੀਆਂ ਨਾਲ ਪੱਟਿਆ ਗਿਆ, ਪਰ ਜਿਹੜਾ ਨਹੀਂ ਨਿਕਲਿਆ ਤੇ ਉਦੋਂ ਬਾਅਦ ਜਿਹੜੀ ਜੇਸੀਬੀ ਬੁਲਾਈ ਗਈ ਤੇ ਜੇਸੀਬੀ ਨਾਲ ਪੱਟਿਆ ਜਦੋਂ, ਤਾਂ ਵਿੱਚੋਂ ਜਿਹੜਾ ਬੰਦਾ ਨਿਕਲਿਆ। ਸ਼ੁਕਰ ਪ੍ਰਮਾਤਮਾ ਦੀ, ਲੋਹੜੀ ਦਾ ਦਿਨ ਸੀਗਾ ਤੇ ਬੰਦੇ ਦੇ ਜਿਹੜੇ ਸਾਹ ਉਹ ਚੱਲਦੇ ਸੀ, ਉਸ ਨੂੰ ਫਸਟ ਏਡ ਕੀਤਾ ਗਿਆ ਤੇ ਉਦੋਂ ਬਾਅਦ ਜਿਹੜੀ ਐਂਬੂਲੈਂਸ ਬੁਲਾਈ ਗਈ ਹੈ ਨਾ। ਤੇ ਮਿੱਟੀ ਦੇਖੋ ਤੁਸੀਂ, ਸਾਰੇ ਪਾਸੇ ਜਿਹੜੀ ਮਿੱਟੀ ਦੀ ਖੁਦਾਈ ਹੋ ਰਹੀ ਹੈ ਤੇ ਜਿਹੜੇ ਆਲੇ ਦੁਆਲੇ ਲੋਕ ਖੜੇ ਸੀ ਉਹ ਵੀ ਹੈਰਾਨ ਹੋ ਗਏ ਹੈ ਨਾ ਵੀ ਬੰਦਾ ਜਿਹੜਾ ਵਿੱਚ ਦਬ ਗਿਆ ਤੇ ਉਦੋਂ ਬਾਅਦ ਸਾਹ ਉਹਦੇ ਚੱਲੀ ਜਾਂਦੇ ਸੀਗੇ। ਤੇ ਆਹ ਦੇਖੋ ਬੰਦਾ ਜਿਹੜਾ ਤੁਹਾਨੂੰ ਸਾਹਮਣੇ ਦਿਖ ਰਿਹਾ ਹੈਗਾ। ਤੇ ਉਦੋਂ ਬਾਅਦ ਐਂਬੂਲੈਂਸ ਬੁਲਾਈ ਤੇ ਬੰਦੇ ਨੂੰ ਜਿਹੜਾ ਫਸਟ ਏਡ ਕਰਕੇ ਉਹਨੂੰ ਹਸਪਤਾਲ ਪਹੁੰਚਾਇਆ ਗਿਆ। ਸ਼ੁਕਰ ਹੈ ਦੋਸਤੋ, ਬੰਦੇ ਦੀ ਜਾਨ ਜਿਹੜੀ ਬਚ ਗਈ। ਤੇ ਆਜੋ ਆਪਾਂ ਵੀਡੀਓ ਵੇਖਦੇ ਹਾਂ।
ਵੱਜਣੀ ਸੀ ਉਹਦੇ।
ਜੀ ਹਾਂ ਵੀਰੇ, ਨਹੀਂ ਆਪਣੇ ਆਪਾਂ ਕਿੱਥੋਂ ਕੱਢ ਲੈਂਦੇ ਇੰਨੀ ਹੁਣ ਡੂੰਘਾ ਕਿੰਨਾ ਸੀ। ਆ ਗਈ, ਆ ਗਈ, ਐਂਬੂਲੈਂਸ ਆ ਗਈ।
ਆਰਾਮ ਨਾਲ ਇਹਦੇ ਵਿੱਚ ਬਿਠਾ ਲਿਓ। ਕੱਢ ਲਓ, ਕੱਢ ਲਓ ਹੁਣ ਤਾਂ। ਆਰਾਮ ਨਾਲ ਵੀਰੇ, ਕੋਈ ਨਹੀਂ, 1 ਮਿੰਟ ਵੱਧ ਲੱਗ ਜੂ ਹੁਣ ਤਾਂ।
ਹਜੇ ਵਿਚਾਰਾ ਜਿਉਂਦਾ ਯਾਰ, ਹਨਾ, ਲੋਹੜੀ ਦਾ ਦਿਨ ਆ। ਸ਼ੁਕਰ ਆ ਮਾਲਕ ਦਾ, ਪ੍ਰਮਾਤਮਾ। ਰੋਟੀ ਦੀ ਖਾਤਰ ਬੰਦਾ ਕੀ ਕੀ ਕਰਦਾ ਵੇਲੋ, ਹੈਂ।
ਕਰਦੇ ਤਾਂ ਬਹੁਤ
ਬਾਈ ਕਰ ਲਓ ਜੇਸੀਬੀ ਫਿਰ ਪਿੱਛੇ ਹੀ ਹੁਣ।
ਚਾਰ ਰੋੜੇ ਰਹਿ ਗਏ।
ਅੱਛਾ।
ਕਰਦੇ ਤਾਂ ਬਹੁਤ ਧਿਆਨ ਨਾਲ ਸੀ ਯਾਰ, ਨਿੱਤ ਮੈਨੂੰ ਦੱਸ ਕੇ ਆਉਂਦੇ ਹੁੰਦੇ ਸੀ।
ਬੈਠਾ ਹੀ ਆ ਹਜੇ, ਸਾਹ ਤਾਂ ਹੀ ਲਈ ਜਾਂਦਾ ਸੀ।
ਅੱਗੇ ਨਹੀਂ, ਅੱਗੇ ਨਹੀਂ ਹਜੇ। ਆ ਮਿੱਟੀ ਨਾ ਡਿੱਗ ਪਏ। ਇੱਧਰ।
ਨਹੀਂ, ਨਹੀਂ, ਠੀਕ ਆ, ਠੀਕ ਆ, ਕਿਰਪਾ ਮਾਲਕ ਦੀ, ਠੀਕ ਆ।
ਹਾਂ, ਸ਼ੁਕਰ ਆ ਮਾਲਕ ਦਾ, ਬਚ ਗਿਆ। ਹਾਂ, ਹਾਂ, ਇਹ ਬਾਹਰ ਆ ਗਿਆ। ਧਿਆਨ ਨਾਲ। ਹਾਂ, ਧਿਆਨ ਨਾਲ।
ਜਮਾਂ ਠੀਕ ਆ, ਉਹ ਤਾਂ ਬਸ
ਆ ਕਹੀ ਪਾਸੇ।
ਬਚ ਗਿਆ।
ਬਚ ਗਿਆ। ਕੋਈ ਕੁਛ ਨਹੀਂ ਹੋ ਗਿਆ। ਉਹ ਕੱਢ ਲਿਆ, ਆ ਗਿਆ।
ਫਿਰ ਇਹ 'ਚ ਹੀ ਬਿਠਾ ਲਈਏ।
ਹਾਂ, ਮਸ਼ੀਨ 'ਚ ਬਿਠਾ ਲਾ ਵੀਰੇ। ਕਹੀਆਂ ਪਰੇ ਕਰ ਦੋ, ਕਹੀਆਂ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ 'ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ 'ਚ ਪੱਕਾ ਹੋਣਾ, ਜਾਦੂ ਟੂਣੇ ਤੇ ਕੀਤਾ ਕਰਾਇਆ ਦਾ ਖਾਤਮਾ, ਗੁਪਤ ਵਸ਼ੀਕਰਨ ਕਰਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵੱਸ 'ਚ ਕਰੋ, ਲਾਟਰੀ ਨੰਬਰ ਪਾਓ, ਭਾਵੇਂ 649 ਹੋਵੇ।